ਲੈ ਵੀ ਅੱਜ ਦੀ ਸ਼ਾਮ ਫਿਰ ਸਾਢੇ ਪੰਜ ਦੀ ਮੀਂਹ ਪੈ ਚੁੱਕਿਆ। ਆਹ ਦੇਖੋ ਪਈ ਜਾਂਦਾ, ਕਾਫੀ ਜ਼ੋਰਦਾਰ ਲੱਥਾ ਮੀਂਹ, ਪਾਣੀ ਆ ਖੜਾਤਾ ਇੰਨਾ, ਇੱਕਦਮ ਹੀ ਆਇਆ ਇੱਧਰੋਂ ਨਾ, ਆ ਇੱਧਰਲੀ ਸਾਈਡ ਨੂੰ ਧੁੱਪ ਹੀ ਨਿਕਲੀ ਹੋਈ ਆ। ਤੇ ਬਾਕੀ ਅੱਜ ਤਰੀਕ ਹੋ ਗਈ ਆ ਚਾਰ ਸਤੰਬਰ ਤੇ ਦਿਨ ਅੱਜ ਬੁੱਧਵਾਰ ਦਾ, ਤੇ ਅੱਜ ਫੇਰ ਆ ਗਿਆ। ਠੀਕ ਹੈ ਜੀ। ਤੇ ਮਾੜਾ ਜਿਹਾ ਬਾਹਰ ਨੂੰ ਦੇਖੀਏ, ਉਹ ਉਹ ਨਿੱਕੀਆਂ ਨਿੱਕੀਆਂ ਕਣੀਆਂ ਕਾਫੀ ਤੇਜ਼ ਆ। ਇਹਦੇ ਹੋ ਰਹੀ ਓਲੇ ਐ ਸ਼ਾਵਰੇ ਦੇ ਨਹੀਂ, ਐ ਨੂੰ ਚੱਲੀਏ। ਉਹ ਜਵਾਕ ਵੀ ਖੇਡੀ ਜਾਂਦੇ ਆ। ਤੇ ਬਾਕੀ ਮੀਂਹ ਦਾ ਸ਼ਾਨਦਾਰ ਨਜ਼ਾਰਾ ਲਈਏ, ਮੌਸਮ ਦੀ ਤਾਜ਼ਾ ਅਪਡੇਟ ਆ ਜਿਹੜੀ। ਆਹ ਵੇਖ ਜਵਾਕਾਂ ਨੇ ਛਤਰੀ ਕੱਢ ਕੇ ਕਿੱਥੇ ਚੱਲੇ? ਜਵਾਕ ਵੀ ਮੀਂਹ ਦਾ ਨਜ਼ਾਰਾ ਲੈ ਰਹੇ ਨੇ, ਪਰ ਛਤਰੀ ਲੈ ਕੇ ਇੱਧਰ ਨਾ ਜਾਓ। ਲੈ ਵੀ ਮਿੱਤਰ, ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਆ ਬੱਦਲ ਬਹੁਤ ਆਵੇ।